ਖਬਰ ਮਾਲਵਾ ਤੋਂ ਹੈ, ਜਿੱਥੇ ਕਿ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਦੇ ਰਜਵਾਹੇ 'ਚ ਦੂਸਰੀ ਵਾਰ ਪਾੜ ਪੈ ਗਿਆ ਔਰ ਇਹ ਪਾੜ ਜਿਹੜਾ ਹੈ ਕਰੀਬ 50 ਫੁੱਟ ਦਾ ਹੈ, ਜਿਸ ਕਰਕੇ ਕਿਸਾਨਾਂ ਦੀਆਂ ਫਸਲਾਂ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਰਹੀਆਂ ਨੇ। ਪੂਰੀ ਫਸਲ ਤਬਾਹ ਹੋ ਗਈ ਹੈ, ਕਿਉਂਕਿ ਫਸਲ ਜਿਹੜੀ ਹੈ ਉਹ ਹੁਣ ਕਾਫੀ ਚੰਗੀ ਨਿਸਰੀ ਹੋਈ ਸੀ, ਪਰ ਦੂਸਰੀ ਵਾਰ ਪਾੜ ਪੈਣ ਕਰਕੇ ਕਿਸਾਨਾਂ ਨੂੰ ਭਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਇਸ ਜਗ੍ਹਾ ਦੇ ਉੱਤੇ ਪਹਿਲਾਂ ਵੀ ਪਾੜ ਪਿਆ ਸੀ, ਦੁਬਾਰਾ ਉਸੇ ਜਗ੍ਹਾ ਦੇ ਉੱਤੇ ਪਾੜ ਪਿਆ ਆ। ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਦੇ ਰਾਜਪੁਰਾ ਰਜਵਾਹੇ ਦੇ ਵਿੱਚ ਦੂਸਰੀ ਵਾਰ ਪਾੜ ਪਿਆ ਆ। ਕੁਝ ਦਿਨ ਪਹਿਲਾਂ ਵੀ ਇਸੇ ਰਜਵਾਹੇ 'ਚ ਪਾੜ ਪੈਣ ਕਰਕੇ ਫਸਲਾਂ ਖਰਾਬ ਹੋਈਆਂ ਸਨ ਤੇ ਦੁਬਾਰਾ ਤੋਂ ਕਿਸਾਨਾਂ ਨੇ ਨਵੀਂ ਫਸਲ ਲਾਈ ਸੀ, ਪਰ ਫਿਰ ਤੋਂ ਇਹ ਫਸਲ ਜਿਹੜੀ ਹੈ ਤਹਿਸ ਨਹਿਸ ਕਰ ਗਈ ਆ। ਕਿਸਾਨ ਉਧਰ ਜਿਹੜੀ ਗੱਲਬਾਤ ਹੋਈ ਆ, ਉਹਦੇ ਵਿੱਚ ਕਹਿ ਰਹੇ ਨੇ ਕਿ ਸਾਡੀ ਜਿਹੜੀ ਬਾਂਹ ਫੜੀ ਜਾਵੇ, ਕਿਉਂਕਿ ਇਹ ਰਜਵਾਹੇ 'ਚ ਪਾੜ ਪੈਣ ਕਰਕੇ ਨਾ ਤੇ ਇਹ ਪਾਣੀ ਦਾ ਸਾਨੂੰ ਕੋਈ ਫਾਇਦਾ ਹੋਣਾ ਹੈ, ਨਾ ਅੱਗੇ ਲੋਕਾਂ ਨੂੰ ਫਾਇਦਾ ਹੋਣਾ, ਜਿਸ ਕਰਕੇ ਅਸੀਂ ਵੈਸੇ ਵੀ ਖਰਾਬ ਹੋ ਰਹੇ ਹਾਂ ਤੇ ਸਾਡੀਆਂ ਫਸਲਾਂ ਜਿਹੜੀਆਂ ਨੇ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕੀਆਂ ਨੇ। ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਹੈ ਇੱਕ, ਕਿਉਂਕਿ ਇਹ ਝੋਨੇ ਦਾ ਸੀਜ਼ਨ ਹੈ, ਪਾਣੀ ਜ਼ਿਆਦਾ ਚਾਹੀਦਾ ਆ ਔਰ ਜੇਕਰ ਰਜਵਾਹਿਆਂ 'ਚ ਪਾੜ ਪੈਣਗੇ ਤਾਂ ਅੱਗੇ ਜਿਹੜੇ ਖੇਤ ਨੇ ਉਹਨਾਂ 'ਚ ਪਾਣੀ ਜਿਹੜਾ ਉਹ ਔਖਾ ਹੋਏਗਾ, ਤੰਗੀ ਹੋਏਗੀ ਤੇ ਇਸ ਪਾਣੀ ਦਾ ਕੋਈ ਫਾਇਦਾ ਨਹੀਂ ਜਿਹੜਾ ਕਿ ਲੋਕਾਂ ਦੇ ਖੇਤਾਂ ਦੇ ਵਿੱਚ ਜਿਹੜਾ ਬੇਤਹਾਸ਼ਾ ਤੋਂ ਫਿਰ ਰਿਹਾ ਆ। ਫਿਲਹਾਲ ਕਿਸਾਨ ਜਿਹੜੇ ਨੇ ਉਹ ਮਦਦ ਦੀ ਗੁਹਾਰ ਲਾ ਰਹੇ ਨੇ ਕਿ ਕਹਿੰਦੇ ਨੇ ਕਿ ਕੋਈ ਪੱਕਾ ਹੱਲ ਕੀਤਾ ਜਾਵੇ, ਜਿਸ ਕਰਕੇ ਸਾਡੀਆਂ ਫਸਲਾਂ ਬਚ ਸਕਣ। ਖਬਰ ਮਾਲਵਾ ਤੋਂ ਹੈ, ਜਿੱਥੇ ਕਿ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਦੇ ਰਜਵਾਹੇ 'ਚ ਦੂਸਰੀ ਵਾਰ ਪਾੜ ਪੈ ਗਿਆ ਔਰ ਇਹ ਪਾੜ ਜਿਹੜਾ ਹੈ ਕਰੀਬ 50 ਫੁੱਟ ਦਾ ਹੈ, ਜਿਸ ਕਰਕੇ ਕਿਸਾਨਾਂ ਦੀਆਂ ਫਸਲਾਂ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਰਹੀਆਂ ਨੇ। ਪੂਰੀ ਫਸਲ ਤਬਾਹ ਹੋ ਗਈ ਹੈ, ਕਿਉਂਕਿ ਫਸਲ ਜਿਹੜੀ ਹੈ ਉਹ ਹੁਣ ਕਾਫੀ ਚੰਗੀ ਨਿਸਰੀ ਹੋਈ ਸੀ, ਪਰ ਦੂਸਰੀ ਵਾਰ ਪਾੜ ਪੈਣ ਕਰਕੇ ਕਿਸਾਨਾਂ ਨੂੰ ਭਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਇਸ ਜਗ੍ਹਾ ਦੇ ਉੱਤੇ ਪਹਿਲਾਂ ਵੀ ਪਾੜ ਪਿਆ ਸੀ, ਦੁਬਾਰਾ ਉਸੇ ਜਗ੍ਹਾ ਦੇ ਉੱਤੇ ਪਾੜ ਪਿਆ ਆ। ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਦੇ ਰਾਜਪੁਰਾ ਰਜਵਾਹੇ ਦੇ ਵਿੱਚ ਦੂਸਰੀ ਵਾਰ ਪਾੜ ਪਿਆ ਆ। ਕੁਝ ਦਿਨ ਪਹਿਲਾਂ ਵੀ ਇਸੇ ਰਜਵਾਹੇ 'ਚ ਪਾੜ ਪੈਣ ਕਰਕੇ ਫਸਲਾਂ ਖਰਾਬ ਹੋਈਆਂ ਸਨ ਤੇ ਦੁਬਾਰਾ ਤੋਂ ਕਿਸਾਨਾਂ ਨੇ ਨਵੀਂ ਫਸਲ ਲਾਈ ਸੀ, ਪਰ ਫਿਰ ਤੋਂ ਇਹ ਫਸਲ ਜਿਹੜੀ ਹੈ ਤਹਿਸ ਨਹਿਸ ਕਰ ਗਈ ਆ। ਕਿਸਾਨ ਉਧਰ ਜਿਹੜੀ ਗੱਲਬਾਤ ਹੋਈ ਆ, ਉਹਦੇ ਵਿੱਚ ਕਹਿ ਰਹੇ ਨੇ ਕਿ ਸਾਡੀ ਜਿਹੜੀ ਬਾਂਹ ਫੜੀ ਜਾਵੇ, ਕਿਉਂਕਿ ਇਹ ਰਜਵਾਹੇ 'ਚ ਪਾੜ ਪੈਣ ਕਰਕੇ ਨਾ ਤੇ ਇਹ ਪਾਣੀ ਦਾ ਸਾਨੂੰ ਕੋਈ ਫਾਇਦਾ ਹੋਣਾ ਹੈ, ਨਾ ਅੱਗੇ ਲੋਕਾਂ ਨੂੰ ਫਾਇਦਾ ਹੋਣਾ, ਜਿਸ ਕਰਕੇ ਅਸੀਂ ਵੈਸੇ ਵੀ ਖਰਾਬ ਹੋ ਰਹੇ ਹਾਂ ਤੇ ਸਾਡੀਆਂ ਫਸਲਾਂ ਜਿਹੜੀਆਂ ਨੇ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕੀਆਂ ਨੇ। ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਹੈ ਇੱਕ, ਕਿਉਂਕਿ ਇਹ ਝੋਨੇ ਦਾ ਸੀਜ਼ਨ ਹੈ, ਪਾਣੀ ਜ਼ਿਆਦਾ ਚਾਹੀਦਾ ਆ ਔਰ ਜੇਕਰ ਰਜਵਾਹਿਆਂ 'ਚ ਪਾੜ ਪੈਣਗੇ ਤਾਂ ਅੱਗੇ ਜਿਹੜੇ ਖੇਤ ਨੇ ਉਹਨਾਂ 'ਚ ਪਾਣੀ ਜਿਹੜਾ ਉਹ ਔਖਾ ਹੋਏਗਾ, ਤੰਗੀ ਹੋਏਗੀ ਤੇ ਇਸ ਪਾਣੀ ਦਾ ਕੋਈ ਫਾਇਦਾ ਨਹੀਂ ਜਿਹੜਾ ਕਿ ਲੋਕਾਂ ਦੇ ਖੇਤਾਂ ਦੇ ਵਿੱਚ ਜਿਹੜਾ ਬੇਤਹਾਸ਼ਾ ਤੋਂ ਫਿਰ ਰਿਹਾ ਆ। ਫਿਲਹਾਲ ਕਿਸਾਨ ਜਿਹੜੇ ਨੇ ਉਹ ਮਦਦ ਦੀ ਗੁਹਾਰ ਲਾ ਰਹੇ ਨੇ ਕਿ ਕਹਿੰਦੇ ਨੇ ਕਿ ਕੋਈ ਪੱਕਾ ਹੱਲ ਕੀਤਾ ਜਾਵੇ, ਜਿਸ ਕਰਕੇ ਸਾਡੀਆਂ ਫਸਲਾਂ ਬਚ ਸਕਣ। ਖਬਰ ਮਾਲਵਾ ਤੋਂ ਹੈ, ਜਿੱਥੇ ਕਿ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਦੇ ਰਜਵਾਹੇ 'ਚ ਦੂਸਰੀ ਵਾਰ ਪਾੜ ਪੈ ਗਿਆ ਔਰ ਇਹ ਪਾੜ ਜਿਹੜਾ ਹੈ ਕਰੀਬ 50 ਫੁੱਟ ਦਾ ਹੈ, ਜਿਸ ਕਰਕੇ ਕਿਸਾਨਾਂ ਦੀਆਂ ਫਸਲਾਂ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਰਹੀਆਂ ਨੇ। ਪੂਰੀ ਫਸਲ ਤਬਾਹ ਹੋ ਗਈ ਹੈ, ਕਿਉਂਕਿ ਫਸਲ ਜਿਹੜੀ ਹੈ ਉਹ ਹੁਣ ਕਾਫੀ ਚੰਗੀ ਨਿਸਰੀ ਹੋਈ ਸੀ, ਪਰ ਦੂਸਰੀ ਵਾਰ ਪਾੜ ਪੈਣ ਕਰਕੇ ਕਿਸਾਨਾਂ ਨੂੰ ਭਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਫਿਲਹਾਲ ਇਸ ਜਗ੍ਹਾ ਦੇ ਉੱਤੇ ਪਹਿਲਾਂ ਵੀ ਪਾੜ ਪਿਆ ਸੀ, ਦੁਬਾਰਾ ਉਸੇ ਜਗ੍ਹਾ ਦੇ ਉੱਤੇ ਪਾੜ ਪਿਆ ਆ। ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਭਗਵਾਨਪੁਰਾ ਦੇ ਰਾਜਪੁਰਾ ਰਜਵਾਹੇ ਦੇ ਵਿੱਚ ਦੂਸਰੀ ਵਾਰ ਪਾੜ ਪਿਆ ਆ। ਕੁਝ ਦਿਨ ਪਹਿਲਾਂ ਵੀ ਇਸੇ ਰਜਵਾਹੇ 'ਚ ਪਾੜ ਪੈਣ ਕਰਕੇ ਫਸਲਾਂ ਖਰਾਬ ਹੋਈਆਂ ਸਨ ਤੇ ਦੁਬਾਰਾ ਤੋਂ ਕਿਸਾਨਾਂ ਨੇ ਨਵੀਂ ਫਸਲ ਲਾਈ ਸੀ, ਪਰ ਫਿਰ ਤੋਂ ਇਹ ਫਸਲ ਜਿਹੜੀ ਹੈ ਤਹਿਸ ਨਹਿਸ ਕਰ ਗਈ ਆ। ਕਿਸਾਨ ਉਧਰ ਜਿਹੜੀ ਗੱਲਬਾਤ ਹੋਈ ਆ, ਉਹਦੇ ਵਿੱਚ ਕਹਿ ਰਹੇ ਨੇ ਕਿ ਸਾਡੀ ਜਿਹੜੀ ਬਾਂਹ ਫੜੀ ਜਾਵੇ, ਕਿਉਂਕਿ ਇਹ ਰਜਵਾਹੇ 'ਚ ਪਾੜ ਪੈਣ ਕਰਕੇ ਨਾ ਤੇ ਇਹ ਪਾਣੀ ਦਾ ਸਾਨੂੰ ਕੋਈ ਫਾਇਦਾ ਹੋਣਾ ਹੈ, ਨਾ ਅੱਗੇ ਲੋਕਾਂ ਨੂੰ ਫਾਇਦਾ ਹੋਣਾ, ਜਿਸ ਕਰਕੇ ਅਸੀਂ ਵੈਸੇ ਵੀ ਖਰਾਬ ਹੋ ਰਹੇ ਹਾਂ ਤੇ ਸਾਡੀਆਂ ਫਸਲਾਂ ਜਿਹੜੀਆਂ ਨੇ ਪੂਰੇ ਤਰੀਕੇ ਦੇ ਨਾਲ ਤਬਾਹ ਹੋ ਚੁੱਕੀਆਂ ਨੇ। ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਹੈ ਇੱਕ, ਕਿਉਂਕਿ ਇਹ ਝੋਨੇ ਦਾ ਸੀਜ਼ਨ ਹੈ, ਪਾਣੀ ਜ਼ਿਆਦਾ ਚਾਹੀਦਾ ਆ ਔਰ ਜੇਕਰ ਰਜਵਾਹਿਆਂ 'ਚ ਪਾੜ ਪੈਣਗੇ ਤਾਂ ਅੱਗੇ ਜਿਹੜੇ ਖੇਤ ਨੇ ਉਹਨਾਂ 'ਚ ਪਾਣੀ ਜਿਹੜਾ ਉਹ ਔਖਾ ਹੋਏਗਾ, ਤੰਗੀ ਹੋਏਗੀ ਤੇ ਇਸ ਪਾਣੀ ਦਾ ਕੋਈ ਫਾਇਦਾ ਨਹੀਂ ਜਿਹੜਾ ਕਿ ਲੋਕਾਂ ਦੇ ਖੇਤਾਂ ਦੇ ਵਿੱਚ ਜਿਹੜਾ ਬੇਤਹਾਸ਼ਾ ਤੋਂ ਫਿਰ ਰਿਹਾ ਆ। ਫਿਲਹਾਲ ਕਿਸਾਨ ਜਿਹੜੇ ਨੇ ਉਹ ਮਦਦ ਦੀ ਗੁਹਾਰ ਲਾ ਰਹੇ ਨੇ ਕਿ ਕਹਿੰਦੇ ਨੇ ਕਿ ਕੋਈ ਪੱਕਾ ਹੱਲ ਕੀਤਾ ਜਾਵੇ ਜਿਸ ਕਰਕੇ ਸਾਡੀਆਂ ਫਸਲਾਂ ਬਚ ਸਕਣ।